ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਆ Matt Te Parda ਵੀਡੀਓ ਬਾਰੇ। ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ Matt Te Parda video the and ਹੋ ਚੁੱਕਾ ਹੈ ਤੇ ਆਪਾਂ ਉਸ ਬਾਰੇ ਹੀ ਗੱਲਾਂ ਕਰਾਂਗੇ। ਜਿਵੇਂ ਕਿ ਤੁਸੀਂ ਦੇਖ ਲਿਆ ਹੈ ਕਿ ਵਿੱਕੀ ਨੂੰ ਅੰਤ ਤੇ ਇਕੱਲਿਆਂ ਹੀ ਰਹਿਣਾ ਪੈਂਦਾ ਹੈ, ਕਿਉਂਕਿ ਜਦ ਉਹ ਗਲਤੀਆਂ ਕਰ ਰਿਹਾ ਸੀ, ਉਹ ਸੋਚ ਰਿਹਾ ਸੀ ਕਿ ਮੈਂ ਸ਼ਾਇਦ ਸ਼ੋਰਟਕੱਟ ਰਸਤਾ ਅਪਣਾ ਕੇ ਅਮੀਰ ਵੀ ਹੋ ਜਾਵਾਂਗਾ ਤੇ ਕੰਮ ਵੀ ਮਿਹਨਤ ਵੀ ਨਾ ਕਰਨੀ ਪਵੇ, ਪਰ ਇਹ ਰਸਤਾ ਹਮੇਸ਼ਾ ਗਲਤ ਪਾਸੇ ਹੀ ਜਾਂਦਾ ਹੈ ਤੇ ਵਿੱਕੀ ਦੇ ਨਾਲ ਵੀ ਉੱਦਾਂ ਹੀ ਹੁੰਦਾ ਹੈ। ਸੋ ਜਦ ਉਹ ਘਰ ਵਾਪਸ ਆਉਂਦਾ ਹੈ ਤੇ ਉਸਦੀ ਫੈਮਿਲੀ ਵਿੱਚ ਜਦ ਉਸਨੂੰ ਕੋਈ ਵੀ ਨਜ਼ਰ ਨਹੀਂ ਆਉਂਦਾ ਤੇ ਉਹ ਬਹੁਤ ਹੈਰਾਨ ਹੁੰਦਾ ਹੈ ਤੇ ਫਿਰ ਉਹ ਆਪਣੇ ਗੁਆਂਢੀਆਂ ਘਰ ਜਾਂਦਾ ਹੈ ਤੇ ਉਹ ਉਸਨੂੰ ਦੱਸਦੇ ਆ ਕਿ ਸੰਦੀਪ ਤਾਂ ਕਵਲ ਦੇ ਨਾਲ ਬਾਹਰ ਚਲੀ ਗਈ, ਕਿਉਂਕਿ ਕਵਲ ਨੇ ਆਪਣੀ ਫੈਮਿਲੀ ਨੂੰ ਉੱਥੇ ਸੱਦ ਲਿਆ। ਬਾਅਦ ਵਿੱਚ ਪ੍ਰੀਤ ਤੇ ਉਸਦੀ ਸੱਸ ਇਕੱਲੀਆਂ ਰਹਿ ਜਾਂਦੀਆਂ ਨੇ ਤੇ ਉਸਦੀ ਸੱਸ ਵੀ ਗੁਜ਼ਰ ਜਾਂਦੀ ਆ ਤੇ ਉਸ ਤੋਂ ਬਾਅਦ ਪ੍ਰੀਤ ਜਦ ਇਕੱਲੀ ਘਰ ਵਿੱਚ ਰਹਿ ਜਾਂਦੀ ਆ ਤੇ ਇਕੱਲੀ ਨੇ ਉਸ ਘਰ ਵਿੱਚ ਕਿਸ ਨਾਲ ਗੱਲਾਂ ਕਰਨੀਆਂ, ਕੰਧਾਂ ਨਾਲ, ਇਸ ਕਰਕੇ ਉਹ ਘਰ ਛੱਡ ਕੇ ਚਲੀ ਜਾਂਦੀ ਆ ਤੇ ਉਹ ਕਿੱਥੇ ਚਲੀ ਜਾਂਦੀ ਇਸ ਬਾਰੇ ਕੁਝ ਵੀ ਨਹੀਂ ਪਤਾ ਲੱਗਦਾ। ਪਰ ਜਦ ਵਿੱਕੀ ਘਰ ਆਉਂਦਾ ਹੈ ਤੇ ਉਹ ਵੇਖ ਕੇ ਸੁੰਨਾ ਘਰ ਬਹੁਤ ਹੈਰਾਨ ਹੁੰਦਾ ਹੈ ਤੇ ਸੋਚਦਾ ਹਵੇਲੀ ਗਈਆਂ ਹੋਣਗੀਆਂ, ਹਵੇਲੀ ਵਿੱਚ ਵੀ ਜਾ ਕੇ ਚੈੱਕ ਕਰਦਾ, ਉੱਥੇ ਵੀ ਨਹੀਂ ਹੁੰਦੀਆਂ। ਸੋ ਫਿਰ ਉਹ ਗੁਆਂਢਣ ਦੇ ਘਰ ਜਾਂਦਾ ਹੈ ਤੇ ਉਹ ਸਾਰਾ ਕੁਝ ਦੱਸਦੀ ਆ ਕਿ ਇਹ ਕੁਛ ਹੋ ਗਿਆ ਤੇਰੇ ਪਿੱਛੋਂ, ਤੇ ਉਹ ਬਹੁਤ ਪਛਤਾਉਂਦਾ ਹੈ ਤੇ ਉਸਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਵੀ ਹੁੰਦਾ ਹੈ। ਆਉਂਦਾ ਹੋਇਆ ਉਹ ਗੁਰਦੁਆਰੇ ਮੱਥਾ ਟੇਕ ਕੇ ਵੀ ਆਉਂਦਾ ਹੈ ਤੇ ਸੋਚਦਾ ਹੈ ਕਿ ਮੈਂ ਆਪਣੀ ਮਾਂ ਤੇ ਆਪਣੀ ਘਰਵਾਲੀ ਨੂੰ ਹਮੇਸ਼ਾ ਹੁਣ ਖੁਸ਼ ਰੱਖਾਂਗਾ। ਸੋ ਜਦ ਬੰਦਾ ਸਿੱਧੇ ਰਸਤੇ 'ਤੇ ਪੈਂਦਾ ਹੈ ਤੇ ਫਿਰ ਸਾਰਾ ਕੁਛ ਗਵਾ ਲੈਂਦਾ ਹੈ। ਸੋ ਟਾਈਮ ਤੋਂ ਪਹਿਲਾਂ ਹੀ ਜੇਕਰ ਇਹ ਸਾਰਾ ਕੁਝ ਸਹੀ ਕੀਤਾ ਜਾਵੇ, ਜਦੋਂ ਮਤਲਬ ਉਸਦੇ ਘਰ ਦੇ ਸਮਝਾ ਰਹੇ ਸੀ ਉਦੋਂ ਹੀ ਬਦਲ ਜਾਂਦਾ ਤਾਂ ਸ਼ਾਇਦ ਇੱਥੋਂ ਤੱਕ ਨੌਬਤ ਨਾ ਆਉਂਦੀ। ਕਿ ਇਨਸਾਨ ਗਲਤੀਆਂ ਤਾਂ ਕਰ ਲੈਂਦਾ ਏ, ਪਰ ਬਾਅਦ ਵਿੱਚ ਪਛਤਾਉਣ ਤੋਂ ਇਲਾਵਾ ਉਸਨੂੰ ਕੁਝ ਵੀ ਹਾਸਲ ਨਹੀਂ ਹੁੰਦਾ। ਸੋ Matt Te Parda ਵੀਡੀਓ ਵਿੱਚ ਹੀ ਇਹੀ ਸਿੱਖਿਆ ਦਿੱਤੀ ਗਈ ਆ ਕਿ ਜੇ ਆਪਾਂ ਗਲਤ ਕੰਮ ਕਰ ਰਹੇ ਹਾਂ ਤੇ ਜੇ ਅਸੀਂ ਉਹ ਰਸਤਾ ਅਪਣਾ ਲਿਆ ਏ ਤੇ ਅਸੀਂ ਸੋਚਦੇ ਹਾਂ ਕਿ ਅਸੀਂ ਜਲਦੀ ਸਕਸੈਸ ਹੋ ਰਹੇ ਹਾਂ, ਪਰ ਇੰਨਾ ਨਹੀਂ ਪਤਾ ਕਿ ਜਿਹੜੀ ਸਫਲਤਾ ਉੱਪਰ ਨੂੰ ਜਲਦੀ ਲੈ ਕੇ ਜਾਂਦੀ ਤੇ ਥੱਲੇ ਵੀ ਛੇਤੀ ਹੀ ਸੁੱਟ ਦਿੰਦੀ ਆ। ਸੋ ਗਲਤ ਤਰੀਕੇ ਨਾਲ ਕੀਤੇ ਹੋਏ ਕੰਮ ਜਾਂ ਪੈਸਾ ਕਮਾਇਆ ਹੋਇਆ ਤੇ ਉਹ ਕਦੇ ਵੀ ਨਹੀਂ ਪਚਦਾ ਤੇ ਇਸੇ ਤਰੀਕੇ ਨਾਲ ਵਿੱਕੀ ਨਾਲ ਹੁੰਦਾ ਹੈ, ਕਿਉਂਕਿ ਜਦ ਉਸਨੇ ਜਲਦੀ ਜਲਦੀ ਪੈਸੇ ਕਮਾਉਣ ਦਾ ਚਾਹਿਆ ਤੇ ਬਿਨਾਂ ਮਿਹਨਤ ਤੋਂ ਪੈਸੇ ਕਮਾਉਣ ਦਾ ਸੋਚਿਆ ਤੇ ਉਹ ਪੈਸਾ ਸਾਰਾ ਉਸਦੇ ਉੱਤੇ ਵੀ ਲੱਗ ਗਿਆ ਤੇ ਜੇਲ੍ਹ ਵੀ ਕੱਟਣੀ ਪਈ ਤੇ ਸਾਰੀ ਜ਼ਿੰਦਗੀ ਦੁੱਖ ਵੀ ਕੱਟਣੇ ਪਏ ਤੇ ਬਾਅਦ ਵਿੱਚ ਫੈਮਿਲੀ ਨੂੰ ਵੀ ਗਵਾ ਲਿਆ। ਸੋ ਜਦ ਘਰ ਆ ਕੇ ਉਹ ਕਵਲ ਦੇ ਨਾਲ ਵੀ ਗੱਲ ਕਰਦਾ ਹੈ ਤੇ ਕਵਲ ਵੀ ਉਸਨੂੰ ਇਹੀ ਸਮਝਾਉਂਦਾ ਹੈ ਕਿ ਹੁਣ ਤੂੰ ਸਾਰਾ ਕੁਝ ਗਵਾ ਚੁੱਕਾ ਹੈ, ਹੁਣ ਤੇਰੇ ਕੋਲ ਕੁਝ ਵੀ ਨਹੀਂ ਹੈਗਾ, ਤੇ ਆਪਣੇ ਮੱਥੇ 'ਤੇ ਹੱਥ ਰੱਖ ਕੇ ਉਹ ਰੋਂਦਾ ਹੋਇਆ ਪਛਤਾਵਾ ਕਰਦਾ ਹੈ ਤੇ ਉਹ ਵੀ ਸੋਚਦਾ ਹੈ ਕਿ ਜੇਲ੍ਹ ਵਾਲੀ ਜ਼ਿੰਦਗੀ ਤਾਂ ਫਿਰ ਵੀ ਠੀਕ ਸੀ, ਉਹ ਤਾਂ ਮੈਂ ਸਜ਼ਾ ਕੱਟ ਲਈ, ਜਿਹੜੀ ਹੁਣ ਸਜ਼ਾ ਇਹ ਮੇਰੇ ਕੋਲੋਂ ਨਹੀਂ ਕੱਟੀ ਜਾਣੀ, ਕਿਉਂਕਿ ਇਕੱਲਾ ਬੰਦਾ ਨਾ ਕਿਸੇ ਜੋਗਾ ਰਹਿ ਗਿਆ ਤੇ ਨਾ ਉਸਦੀ ਫੈਮਿਲੀ ਰਹਿ ਗਈ ਤੇ ਹੁਣ ਸਾਰੀ ਜ਼ਿੰਦਗੀ ਕੰਧਾਂ ਨਾਲ ਟੱਕਰਾਂ ਮਾਰ ਕੇ ਜ਼ਿੰਦਗੀ ਕੱਟਣੀ ਕਿੰਨੀ ਔਖੀ ਆ। ਜ਼ਿੰਦਗੀ ਕਾਫੀ ਲੰਬੀ ਹੁੰਦੀ ਆ ਤੇ ਦੇਖਿਆ ਜਾਵੇ ਛੋਟੀ ਵੀ ਹੁੰਦੀ ਆ, ਪਰ ਜੇ ਇੱਦਾਂ ਕੱਟਣੀ ਪਵੇ ਤੇ ਫਿਰ ਇੱਕ ਇੱਕ ਦਿਨ ਵੀ ਬਹੁਤ ਜ਼ਿਆਦਾ ਲੰਬਾ ਲੱਗਦਾ ਹੈ। ਸੋ ਵਿੱਕੀ ਨਾਲ ਵੀ ਉੱਦਾਂ ਹੀ ਹੁੰਦਾ। ਸੋ ਹੁਣ ਬਹੁਤ ਵਧੀਆ ਐਂਡ ਹੋਇਆ ਵੀਡੀਓ ਦਾ। ਜਿਹਨੂੰ ਜਿਹਨੂੰ Matt Te Parda ਵੀਡੀਓ ਵਧੀਆ ਲੱਗ ਰਹੀ ਸੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਸੋ ਆਪਾਂ ਮਿਲਦੇ ਆ ਤੁਹਾਨੂੰ ਇੱਕ ਨਵੀਂ ਵੀਡੀਓ ਨਾਲ। ਧੰਨਵਾਦ।